ਸਤਿ ਸ਼੍ਰੀ ਅਕਾਲ ਜੀ। ਜਮਾਤ 9ਵੀਂ ਮਹੱਤਵਪੂਰਨ MCQ। ਪਹਿਲਾ ਪ੍ਰਸ਼ਨ, ਆਧੁਨਿਕ ਕਾਵਿ ਦਾ ਮੋਢੀ ਕੌਣ ਹੈ? ਭਾਈ ਵੀਰ ਸਿੰਘ, ਨੰਦ ਲਾਲ ਨੂਰਪੁਰੀ, ਅੰਮ੍ਰਿਤਾ ਪ੍ਰੀਤਮ। ਹਾਂਜੀ, ਸਹੀ ਜਵਾਬ ਹੈ ਭਾਈ ਵੀਰ ਸਿੰਘ ਜੀ। ਆਧੁਨਿਕ ਕਾਵਿ ਦੇ ਮੋਢੀ ਕੌਣ ਹਨ? ਭਾਈ ਵੀਰ ਸਿੰਘ ਜੀ। ਦੂਸਰਾ ਪ੍ਰਸ਼ਨ, ਬ੍ਰਿਛ ਕਵਿਤਾ ਕਿਸ ਨੂੰ ਸੰਬੋਧਿਤ ਹੈ? ਭਗਤਾਂ ਨੂੰ, ਲੋਕਾਂ ਨੂੰ, ਕਵੀ ਨੂੰ। ਬ੍ਰਿਛ ਕਵਿਤਾ ਲੋਕਾਂ ਨੂੰ ਸੰਬੋਧਿਤ ਹੈ। ਠੀਕ ਹੈ ਜੀ, ਦੂਸਰਾ ਆਪਸ਼ਨ। ਤੀਸਰਾ ਪ੍ਰਸ਼ਨ, ਨਦੀ ਦਾ ਪਾਣੀ ਕਿੱਥੋਂ ਉਤਰਿਆ ਹੈ? ਪਹਾੜ ਤੋਂ, ਅਸਮਾਨ ਤੋਂ, ਬੱਦਲਾਂ ਤੋਂ। ਨਦੀ ਦਾ ਪਾਣੀ ਕਿੱਥੋਂ ਉਤਰਿਆ ਹੈ ਜੀ? ਪਹਾੜ ਤੋਂ। ਠੀਕ ਹੈ ਜੀ, ਸਹੀ ਜਵਾਬ ਹੈ ਪਹਾੜ ਤੋਂ। ਚੌਥਾ ਪ੍ਰਸ਼ਨ, ਵਿਸਾਖੀ ਦਾ ਮੇਲਾ ਕਿਸ ਕਵੀ ਦੀ ਰਚਨਾ ਹੈ? ਵਿਸਾਖੀ ਦਾ ਮੇਲਾ ਇੱਕ ਕਵਿਤਾ ਹੈ, ਕਿਸ ਕਵੀ ਦੀ ਲਿਖੀ ਹੋਈ ਹੈ? ਕਿਰਪਾ ਸਾਗਰ, ਧਨੀ ਰਾਮ ਚਾਤ੍ਰਿਕ, ਪ੍ਰੋਫੈਸਰ ਪੂਰਨ ਸਿੰਘ। ਸਹੀ ਜਵਾਬ ਹੈ ਜੀ ਧਨੀ ਰਾਮ ਚਾਤ੍ਰਿਕ। ਵਿਸਾਖੀ ਦਾ ਮੇਲਾ ਕਵਿਤਾ ਧਨੀ ਰਾਮ ਚਾਤ੍ਰਿਕ ਜੀ ਦੀ ਰਚਨਾ ਹੈ। ਪ੍ਰਸ਼ਨ ਨੰਬਰ 5, ਜੀਵਨ ਜੋਤ ਕਵਿਤਾ ਕਿਸ ਨੂੰ ਸੰਬੋਧਿਤ ਹੈ? ਔਰਤਾਂ ਨੂੰ, ਮਨੁੱਖ ਨੂੰ, ਰੱਬ ਨੂੰ। ਜੀਵਨ ਜੋਤ ਕਵਿਤਾ ਮਨੁੱਖ ਨੂੰ ਸੰਬੋਧਿਤ ਕਰਕੇ ਲਿਖੀ ਗਈ ਹੈ। ਹਾਂਜੀ, ਪੰਜਵਾਂ ਪ੍ਰਸ਼ਨ, ਕੱਲੋ ਕਹਾਣੀ ਕਿਸ ਦੀ ਰਚਨਾ ਹੈ? ਕੱਲੋ ਕਹਾਣੀ ਕਿਸ ਦੀ ਰਚਨਾ ਹੈ? ਨਾਨਕ ਸਿੰਘ, ਗੁਰਬਖਸ਼ ਸਿੰਘ, ਗੁਰਮੁਖ ਸਿੰਘ ਮੁਸਾਫਰ। ਕੱਲੋ ਕਹਾਣੀ ਕਿਸ ਦੀ ਰਚਨਾ ਹੈ? ਨਾਨਕ ਸਿੰਘ ਜੀ ਦੀ ਰਚਨਾ ਹੈ ਕਹਾਣੀ। ਹਾਂਜੀ, ਛੇਵਾਂ ਪ੍ਰਸ਼ਨ, ਜੁਗਲ ਪ੍ਰਸਾਦ ਦੀ ਤਨਖਾਹ ਕਿੰਨੀ ਵਧੀ ਸੀ? 10 ਰੁਪਏ, 20 ਰੁਪਏ, 5 ਰੁਪਏ। ਸਹੀ ਜਵਾਬ ਹੈ ਜੀ 5 ਰੁਪਏ। ਜੁਗਲ ਪ੍ਰਸਾਦ ਦੀ ਤਨਖਾਹ ਕਿੰਨੀ ਵਧੀ ਸੀ? 5 ਰੁਪਏ ਵਧੀ ਸੀ। ਜੁਗਲ ਪ੍ਰਸਾਦ ਦੀ ਪਤਨੀ ਦਾ ਨਾਮ ਕੀ ਸੀ? ਜੁਗਲ ਪ੍ਰਸਾਦ ਦੀ ਪਤਨੀ ਦਾ ਨਾਮ ਰਾਧਾ, ਗੀਤਾ, ਦੇਵਕੀ। ਹਾਂਜੀ, ਜੁਗਲ ਪ੍ਰਸਾਦ ਦੀ ਪਤਨੀ ਦਾ ਨਾਮ ਦੇਵਕੀ ਸੀ। ਪ੍ਰਸ਼ਨ ਨੰਬਰ 8, ਇੱਕ ਹੋਰ ਨਵਾਂ ਸਾਲ ਨਾਵਲ ਦੇ ਕਿੰਨੇ ਕਾਂਡ ਹਨ? ਹਾਂਜੀ, 3 ਕਾਂਡ, 5 ਕਾਂਡ, 8 ਕਾਂਡ। ਕਿੰਨੇ ਕਾਂਡ ਹਨ ਜੀ? 3 ਕਾਂਡ ਹਨ, ਸਵੇਰ, ਦੁਪਹਿਰ ਅਤੇ ਸ਼ਾਮ, 3 ਕਾਂਡ। ਪ੍ਰਸ਼ਨ ਨੰਬਰ 9, ਖੱਤਾ ਦਾ ਅਰਥ ਦੱਸੋ। ਖੇਤ, ਮਕਾਨ ਜਾਂ ਦੁਕਾਨ। ਖੱਤਾ ਦਾ ਅਰਥ ਹੁੰਦਾ ਹੈ ਖੇਤ। ਆਪਾਂ ਕਹਿੰਦੇ ਨੇ ਤੇਰੇ ਕੋਲ ਕਿੰਨੇ ਖੱਤੇ ਹਨ, ਜਾਂ ਉਹਨਾਂ ਨੇ ਖੱਤੇ ਦੇ ਵਿੱਚ ਘਾਹ ਬੀਜਿਆ ਹੋਇਆ ਆ, ਚਾਰਾ ਬੀਜਿਆ ਹੋਇਆ ਆ। ਠੀਕ ਹੈ ਜੀ, ਖੱਤਾ। ਪ੍ਰਸ਼ਨ ਨੰਬਰ 10, ਪੜਨਾਮ ਦੇ ਕਿੰਨੇ ਭੇਦ ਹੁੰਦੇ ਹਨ? 2, 5 ਜਾਂ 6। ਪੜਨਾਮ ਦੇ ਕੁੱਲ 6 ਭੇਦ ਜਿਹੜੇ ਹੈਗੇ ਆ ਹੁੰਦੇ ਹਨ। ਸਹੀ ਜਵਾਬ ਹੈ ਜੀ 6। ਪੜਨਾਮ ਦੇ ਕਿੰਨੇ ਭੇਦ ਹੁੰਦੇ ਹਨ? 6 ਭੇਦ ਹੁੰਦੇ ਹਨ। ਹਾਂਜੀ, ਧੰਨਵਾਦ ਜੀ।